TikTok ਨੂੰ ਲੈ ਕੇ ਇੱਕ ਵੱਡੀ ਖਬਰ ਆਈ ਹੈ, ਜਿੱਥੇ ਅਮਰੀਕਾ ਦੇ ਵਿੱਚ TikTok ਨੂੰ ਬੰਦ ਕਰਨ ਦਾ ਵੱਡਾ ਫੈਸਲਾ ਲਿੱਤਾ ਗਿਆ ਸੀਗਾ ਔਰ ਜਿਹੜੇ TikTok users ਨੇ ਉਹਨਾਂ ਨੂੰ ਮੁਸ਼ਕਿਲ ਆਈ ਸੀ ਔਰ ਝਟਕਾ ਲੱਗਾ ਸੀ। ਪਰ ਹਾਲਾਂਕਿ ਹੁਣ ਇੱਕ ਵੱਡੀ ਖਬਰ ਆ ਚੁੱਕੀ ਹੈ ਕਿ ਇੱਕ ਵਾਰ ਫਿਰ ਤੋਂ ਅਮਰੀਕਾ ਦੇ ਵਿੱਚ TikTok ਜਿਹੜਾ ਮੁੜ ਤੋਂ ਬਹਾਲ ਕਰ ਦਿੱਤਾ ਗਿਆ ਹੈ। ਫਿਰ ਤੋਂ ਜਿਹੜਾ TikTok users ਜਿਹੜੇ ਨੇ ਉਹ TikTok ਦੀ ਵਰਤੋਂ ਕਰ ਸਕਦੇ ਨੇ। ਪੂਰੀ ਜਾਣਕਾਰੀ ਕਿਸ ਬਾਬਤ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਵਾਂਗੇ ਕਿ ਆਖਿਰਕਾਰ ਜਿਸ ਤਰੀਕੇ ਦੇ ਨਾਲ ਚਰਚਾਵਾਂ ਸ਼ੁਰੂ ਹੋਈਆਂ ਸੀ ਕਿ ਅਮਰੀਕਾ ਦੇ ਵਿੱਚ TikTok ਜਿਹੜਾ ਬੰਦ ਕੀਤਾ ਜਾਵੇਗਾ, ਪਰ ਫਿਰ ਤੋਂ ਇਹ ਸੇਵਾਵਾਂ ਜਿਹੜੀਆਂ ਨੇ ਬਹਾਲ ਕਰ ਦਿੱਤੀਆਂ ਨੇ। ਇਹ ਫਿਰ ਤੋਂ ਜਿਹੜਾ TikTok ਆ ਉਸ ਤੇ ਲੋਕ ਕੰਮ ਕਰ ਸਕਦੇ ਨੇ। ਕੰਪਨੀ ਨੇ ਐਤਵਾਰ ਨੂੰ ਅਮਰੀਕਾ ਵਿੱਚ ਆਪਣੀਆਂ ਸੇਵਾਵਾਂ ਮੁੜ ਸ਼ੁਰੂ ਕਰ ਦਿੱਤੀਆਂ ਨੇ। ਕੰਪਨੀ ਦੇ ਬਿਆਨ ਦੇ ਅਨੁਸਾਰ TikTok ਸੇਵਾਵਾਂ ਹੌਲੀ-ਹੌਲੀ ਉਪਭੋਗਤਾਵਾਂ ਲਈ ਬਹਾਲ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਉੱਨੀ ਜਨਵਰੀ ਨੂੰ ਇੱਕ ਅਮਰੀਕੀ ਕੰਪਨੀ ਨੂੰ TikTok ਵੇਚਣ ਦੀ ਸਮਾਂ ਸੀਮਾ ਖਤਮ ਹੋਣ ਤੋਂ ਬਾਅਦ ਐਪ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਉਪਭੋਗਤਾਵਾਂ ਲਈ ਇਹਨੂੰ ਡਾਊਨਲੋਡ ਕਰਨਾ ਜਾਂ ਫਿਰ ਇਸ ਨੂੰ ਯੂਜ਼ ਕਰਨਾ ਔਖਾ ਹੋ ਗਿਆ ਸੀਗਾ। ਇਸ ਤੋਂ ਬਾਅਦ ਹੁਣ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪਾਬੰਦੀ ਹਟਾਉਣ ਦੇ ਐਲਾਨ ਤੋਂ ਬਾਅਦ ਚੌਵੀ ਘੰਟਿਆਂ ਤੋਂ ਵੀ ਘੱਟ ਸਮੇਂ ਲਈ ਬੰਦ ਰਹਿਣ ਤੋਂ ਬਾਅਦ ਐਪ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ। TikTok ਦੀ ਅਮਰੀਕਾ ਵਾਪਸੀ ਲਈ ਟਰੰਪ ਦੁਆਰਾ ਰੱਖੀ ਗਈ ਸਭ ਤੋਂ ਮਹੱਤਵਪੂਰਨ ਸ਼ਰਤ ਇਸ ਵਿੱਚ ਹਿੱਸੇਦਾਰੀ ਸੰਬੰਧਿਤ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਟਰੰਪ ਚਾਹੁੰਦੇ ਨੇ ਕਿ ਇਹ ਮਸ਼ਹੂਰ ਸੋਸ਼ਲ ਮੀਡੀਆ ਐਪ ਵਿੱਚ ਘੱਟੋ ਘੱਟ ਅੱਧੀ ਹਿੱਸੇਦਾਰੀ ਅਮਰੀਕੀ ਨਿਵੇਸ਼ਕਾਂ ਦੀ ਹੋਵੇ। ਉਸ ਤੋਂ ਬਾਅਦ ਹੁਣ ਅਮਰੀਕਾ ਵਿੱਚ TikTok ਨੂੰ ਬੰਦ ਕਰ ਦਿੱਤਾ ਗਿਆ ਸੀਗਾ, ਪਰ ਹੁਣ ਰਾਸ਼ਟਰੀ ਸੁਰੱਖਿਆ ਦੇ ਆਧਾਰ ਤੇ ਇਸ ਤੇ ਪਾਬੰਦੀ ਲਗਾਈ ਗਈ ਹੈ। ਅਮਰੀਕੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਚੀਨੀ ਕੰਪਨੀ ਬਾਈਟ ਡਾਂਸ ਦੀ ਇਹ ਐਪ TikTok ਅਮਰੀਕੀਆਂ ਦੇ ਡਾਟੇ ਦੀ ਦੁਰਵਰਤੋਂ ਕਰ ਸਕਦੀ ਹੈ। ਡੋਨਾਲਡ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਅਸੀਂ ਕਾਨੂੰਨ ਦੀ ਪਾਬੰਦੀ ਲਗਾਉਣ ਤੋਂ ਪਹਿਲਾਂ ਸੀਮਾ ਵਧਾਵਾਂਗੇ ਤਾਂ ਜੋ ਆਪਣੀ ਰਾਸ਼ਟਰੀ ਸੁਰੱਖਿਆ ਲਈ ਸਮਝੌਤਾ ਕਰ ਸਕੀਏ। ਮੈਂ ਚਾਹੁੰਦਾ ਹਾਂ ਕਿ ਅਮਰੀਕਾ ਵਿੱਚ ਪੰਜਾਹ ਪ੍ਰਤੀਸ਼ਤ ਮਾਲਕੀ ਵਾਲੀ ਸਥਿਤੀ ਰੱਖੇ। ਅਜਿਹੇ ਕਰਕੇ ਅਸੀਂ TikTok ਨੂੰ ਬਚਾ ਸਕਦੇ ਹਾਂ ਅਤੇ ਇਸ ਨੂੰ ਚੰਗੇ ਹੱਥਾਂ ਵਿੱਚ ਰੱਖ ਸਕਦੇ ਹਾਂ। ਤਾਂ ਹਾਲਾਂਕਿ ਟਰੰਪ ਨੇ ਕਿਹਾ ਕਿ ਇਸ ਲਈ ਉਹਨਾਂ ਵੱਲੋਂ ਇੱਕ ਕਾਰਜਕਾਰੀ ਆਦੇਸ਼ ਜਾਰੀ ਕੀਤਾ ਜਾਵੇਗਾ। ਹੁਕਮ ਵਿੱਚ ਸਪਸ਼ਟ ਕੀਤਾ ਜਾਵੇਗਾ ਕਿ ਕਿਸੇ ਵੀ ਕੰਪਨੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ ਜਿਸ ਨੇ ਆਪਣੇ ਹੁਕਮ ਤੋਂ ਪਹਿਲਾਂ TikTok ਨੂੰ ਬੰਦ ਹੋਣ ਤੋਂ ਰੋਕਣ ਵਿੱਚ ਮਦਦ ਕੀਤੀ ਸੀ। ਟਰੰਪ ਨੇ ਪਹਿਲਾਂ ਇਹ ਵੀ ਕਿਹਾ ਕਿ ਉਹ ਅਹੁਦਾ ਸੰਭਾਲਣ ਤੋਂ ਬਾਅਦ TikTok ਨੂੰ ਪਾਬੰਦੀ ਤੋਂ ਨੱਬੇ ਦਿਨ ਦੀ ਰਾਹਤ ਦੇਣਗੇ। ਇਸ ਸਮੇਂ ਦੌਰਾਨ ਪਾਬੰਦੀ ਬਾਰੇ ਫੈਸਲਾ ਲਿਆ ਜਾਵੇਗਾ। ਅਮਰੀਕਾ ਵਿੱਚ ਸ਼ਨੀਵਾਰ ਦੇਰ ਰਾਤ ਸੋਸ਼ਲ ਮੀਡੀਆ ਪਲੇਟਫਾਰਮ TikTok ਨੂੰ ਬੰਦ ਕਰ ਦਿੱਤਾ ਸੀ, ਪਰ ਇਸ ਨੂੰ ਮੁੜ ਤੋਂ ਬਹਾਲ ਕਰ ਦਿੱਤਾ ਗਿਆ। ਡੋਨਾਲਡ ਟਰੰਪ ਨੇ ਇਹ ਕਹਿ ਦਿੱਤਾ ਕਿ ਨੱਬੇ ਦਿਨ ਦੀ ਰਾਹਤ ਜਿਹੜੀ ਆ ਦੇਣਗੇ TikTok ਨੂੰ ਪਾਬੰਦੀ ਲਗਾਉਣ ਤੇ, ਔਰ ਉਸ ਤੋਂ ਬਾਅਦ ਫੈਸਲਾ ਲਿੱਤਾ ਜਾਵੇਗਾ ਕਿ ਇਸ ਨੂੰ ਬੰਦ ਕਰਨਾ ਹੈ ਜਾਂ ਫਿਰ ਕੀ ਕਰਨਾ ਹੈ। ਹਾਲਾਂਕਿ ਦੱਸੀਏ ਤਾਂ ਫਿਲਹਾਲ ਦੇ ਸਮੇਂ ਦੇ ਵਿੱਚ TikTok ਜਿਹੜਾ ਵਾ ਉਹ ਚੱਲੇਗਾ, ਐਪ ਜਿਹੜਾ ਵਾ ਉਹ ਤੁਸੀਂ ਚਲਾ ਸਕਦੇ ਹੋ। ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਟਰੰਪ ਪ੍ਰਸ਼ਾਸਨ ਤੇ ਨਿਰਭਰ ਕਰਦਾ ਹੈ ਕਿ ਉਹ TikTok ਵਿਰੁੱਧ ਹੋਰ ਕੋਈ ਕਾਰਵਾਈ ਕਰਨਗੇ। ਚੀਨੀ ਕੰਪਨੀ ਜਿਹੜੀ ਆ ਉਸ ਦੇ ਮਾਲਕੀਅਤ ਵਾਲੇ TikTok ਨੇ ਕਿਹਾ ਕਿ ਉਹ ਇਸ ਤੇ ਟਰੰਪ ਨਾਲ ਕੰਮ ਕਰ ਰਹੇ ਨੇ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਅਮਰੀਕਾ ਦੇ ਵਿੱਚ ਇਹ TikTok ਕਿੰਨੇ ਸਮੇਂ ਤੱਕ ਜਿਹੜਾ ਵਾ ਬਹਾਲ ਰਹੇਗਾ, ਯਾਨੀ ਕਿ ਹਾਲੇ ਫਿਲਹਾਲ ਦੇ ਸਮੇਂ ਤਾਂ TikTok ਚੱਲੇਗਾ, ਪਰ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਹੈ ਕਿ ਡੋਨਾਲਡ ਟਰੰਪ ਇਸ ਨੂੰ ਲੈ ਕੇ ਕੋਈ ਐਕਸ਼ਨ ਲੈਣ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, TikTok users ਲਈ ਇਹ ਖਾਸ ਖਬਰ ਹੈ। ਫਿਲਹਾਲ ਅਮਰੀਕਾ ਦੇ ਵਿੱਚ ਜਿਹੜਾ TikTok ਆ ਉਹ ਚੱਲ ਰਿਹਾ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਕੋਈ ਵੱਡਾ ਫੈਸਲਾ ਇਸ ਤੇ ਲਿੱਤਾ ਜਾ ਸਕੇ।